ਅੰਮ੍ਰਿਤਸਰ ਦੇ ਇਲਾਕਾ ਮੋਹਕਮਪੁਰਾ ਵਿੱਚ ਮਾਲਕ ਮਕਾਨ ਨੇ 15 ਸਾਲ ਤੋਂ ਰਹੇ ਰਹੇ ਕਿਰਾਏਦਾਰ ਉਤੇ ਲਾਗਾਏ ਚੋਰੀ ਕਰਨ ਦੇ ਦੋਸ਼ ਅਤੇ ਕਿਰਾਏਦਾਰ ਨੇ ਆਪਣੇ ਉਤੇ ਲੱਗੇ ਇਲਜ਼ਾਮ ਤੋਂ ਸਿਰੇ ਤੋਂ ਨਕਾਰਿਆ। ਪੱਤਰਕਾਰ ਅੰਜਨਾ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਹੈ ਰੇਖਾ ਸਰ।
ਕਿਹੜਾ ਇਲਾਕਾ ਹੈ?
ਸਾਡਾ ਇਲਾਕਾ ਹੈਗਾ ਮੋਹਕਮਪੁਰਾ, ਜੱਟਾਂ ਦੇ ਮੜੀਆਂ, ਨਿਊ ਪ੍ਰੀਤ ਨਗਰ, ਗਲੀ ਨੰਬਰ 2।
ਅੱਜ ਕੀ ਮਸਲਾ ਹੈ ਥਾਣੇ ਪਹੁੰਚੀ ਦਾ?
ਸਰ, ਮੈਂ ਕੱਲ ਥਾਣੇ ਆਈ, ਸਾਹਿਬ ਜੀ ਨੇ ਮੈਨੂੰ ਬੁਲਾਇਆ ਤੇ ਸਰ ਮੈਂ ਮਿਲੀ ਪਾਲ ਸਿੰਘ ਸਾਹਿਬ, ਪਾਲ ASI ਸੀ ਨਾ, ਹਨਾ, ਪਾਲ ਸਿੰਘ ASI ਨੂੰ ਮਿਲੀ ਸੀ ਤੇ ਉਹਨਾਂ ਨੇ ਕਿਹਾ ਤੁਹਾਨੂੰ ਅਫਸਰ ਨਾਲ ਮਿਲਾਨਾ। ਅਸੀਂ ਵੱਡੇ SHO ਸਾਹਿਬ ਨੂੰ ਮਿਲੇ ਆ, ਮੋਹਿਤ ਸ਼ਰਮਾ ਜੀ ਨੂੰ।
ਮੋਹਿਤ ਸ਼ਰਮਾ ਜੀ।
ਉਹਨਾਂ ਨੇ ਪੈਂਦੇ ਸੱਤਿਆ ਮੈਨੂੰ ਪਹਿਲਾਂ ਧਮਕੀ ਲਗਾ ਦਿੱਤੀ ਪਰਚੇ ਦੀ। ਸਾਹਿਬ ਜੀ ਦੇਖੋ, ਮੈਂ ਵੀ ਕਮਿਸ਼ਨਰ ਤੇ ਪੇਸ਼ ਹੋਈ ਹਾਂ ਤੇ ਮੇਰੀ ਕੋਈ ਸੁਣਾਈ ਨਹੀਂ ਹੋਈ, ਉਹ ਦਰਖਾਸਤ ਦਾ ਕੁਛ ਨਹੀਂ ਮੈਨੂੰ ਪਤਾ। ਜੋ ਇਹ ਪੇਸ਼ ਹੋਏ ਤੇ ਇਹਨੇ ਸਾਡੇ ਚੋਰੀ ਦੇ ਇਲਜ਼ਾਮ ਲਾ ਦਿੱਤੇ ਆ। 15 ਸਾਲ ਤੋਂ ਮੈਂ ਮਕਾਨ ਦੇ ਵਿੱਚ ਰਹਿੰਦੀ ਪਈ ਆ ਤੇ ਅੱਜ ਉੱਠ ਕੇ ਨੇ ਇੱਕ ਚੋਰੀ ਦਾ ਇਲਜ਼ਾਮ ਸਾਡੇ ਤੇ ਲਗਾ ਦਿੱਤਾ। ਜੋ
ਕੀ ਨਾਂ ਕੀ ਉਸ ਬੰਦੇ ਦਾ, ਕਿੱਥੇ ਰਹਿੰਦਾ ਹੈ?
ਉਹ ਮੋਹਕਮਪੁਰਾ ਝੁੱਗੀਆਂ ਵਾਲੇ ਚੌਂਕ ਚ ਰਜਿੰਦਰ ਸਿੰਘ, ਨਾਮ ਉਹਦਾ ਲਾਲੀ।
ਕੰਮ ਕੀ ਕਰਦਾ ਉਹ?
ਉਹ ਵਿਆਜੜੀ ਆ ਜੋ।
ਕੋਈ ਲਾਇਸੈਂਸ ਹੈਗਾ ਉਹਦੇ ਕੋਲ ਵਿਆਜ?
ਸਰ ਨਹੀਂ, ਉਹਦੇ ਕੋਲ ਕੋਈ ਲਾਇਸੈਂਸ ਨਹੀਂ ਹੈਗਾ। ਉਹ ਇਦਾਂ ਹੀ ਬਸ ਲੋਕਾਂ ਨੂੰ ਵਿਆਜ ਦਿੰਦਾ ਜੋ ਤੇ ਵਿਆਜ ਤੇ ਵਿਆਜ ਡਬਲ ਠੋਕਦਾ ਜੋ।
ਲੋਕਾਂ ਦੇ ਮਕਾਨ ਮਕੇ ਜਿਹੜਾ ਪਤਾ
ਲੋਕਾਂ ਦੇ ਮਕਾਨ ਇਦਾਂ ਹੜੱਪਦਾ ਜੋ। ਤੇ ਉਹਦੇ ਇੱਕ ਸਨ ਸਿਟੀ ਮਤਲਬ ਕਿ ਥਾਣੇ ਮਤਲਬ ਕਿ ਉਹਦਾ ਪਰਚਾ ਦਰਜ ਜੋ ਨਹੀਂ।
ਕਾਹਦਾ ਪਰਚਾ ਦਰਜ?
ਉਹਦੇ ਬੰਦਾ ਇਸ ਤਰ੍ਹਾਂ ਮਤਲਬ ਕਿ ਫਾਹ ਫੂਹ ਲੈ ਕੇ ਮਰ ਗਿਆ, ਉਹ ਵੀ ਪੈਸੇ ਪੂਸੇ ਚੱਕਰ 'ਚ ਹੀ, ਲੈਣ ਦੇਣ ਚ ਇਹਦੇ ਨਾਲ।
ਬੰਦਾ ਫਾਹਾ ਲੈ ਕੇ ਮਰ ਗਿਆ।
ਕਿੰਨੇ ਚਿਰ ਤੋਂ ਉਹਨਾਂ ਦੇ ਮਕਾਨ 'ਚ ਰਹਿ ਰਹੇ?
ਅਸੀਂ 15 ਸਾਲ ਤੋਂ ਸਰ ਉਹਦੇ ਮਕਾਨ 'ਚ ਰਹਿੰਦੇ ਪਏ ਹਾਂ।
15 ਸਾਲ ਤੋਂ ਪਹਿਲੋਂ ਕਦੀ ਇਲਜ਼ਾਮ ਲੱਗਿਆ ਕੋਈ?
ਨਹੀਂ ਸਰ, ਕੋਈ ਇਲਜ਼ਾਮ ਨਹੀਂ ਲੱਗਾ।
ਤੇ ਅੱਜ ਕਿਉਂ ਲਾ ਰਹੇ ਆ?
ਅੱਜ ਹੀ ਕਿਉਂ ਇਸ ਚੀਜ਼ ਦਾ?
ਸਰ ਇਹ ਮੈਨੂੰ ਪਤਾ ਨਹੀਂ ਕਿਉਂ ਲਗਾਉਂਦੇ ਪਏ ਨੇ, ਜਾਂ ਦੇ ਅੰਦਰ ਕੋਈ ਪੈਸਾ ਧੇਲਾ ਚੜ ਗਿਆ ਜਾਂ ਕੁਝ ਵੀ ਚੜ ਗਿਆ, ਕਿਉਂਕਿ SSO ਸਾਹਿਬ ਨੇ ਸਾਡੀ ਕੋਈ ਸੁਣਾਈ ਨਹੀਂ ਕੀਤੀ, ਸਾਨੂੰ ਉਲਟਾ ਉਹਨਾਂ ਟੌਰਚਰ ਕੀਤਾ ਅੰਦਰ ਬਿਠਾ ਕੇ।
ਹਾਂਜੀ ਜੀ, ਹੁਣ ਕਾਹਦੀ ਗੱਲੋਂ ਕਹਿ ਰਹੇ ਇਹਨਾਂ ਦੇ ਤੁਸੀਂ ਰਹਿੰਦੇ ਹੋਏ ਤੇ ਫਿਰ ਕਾਹਦੀ ਗੱਲੋਂ?
ਸਰ ਹੁਣ ਇਹ ਮਕਾਨ ਨਾਲ ਸਾਡੇ ਨਾਲ ਗੱਲ ਹੋਈ ਸੀ ਤੇ ਅਸੀਂ ਮਕਾਨ ਲੈ ਲਿੱਤਾ ਹੋਇਆ ਆ, ਤੇ ਹੁਣ ਇਹ ਮਕਾਨ 'ਚ ਸਾਡੇ ਨਾਲ ਕਦੀ ਉੱਠ ਕੇ ਕਦੀ ਕੁਛ ਇਹ ਮਤਲਬ ਕਿ ਸ਼ੈਤਾਨੀ ਕਰਦਾ। ਕਦੀ ਇਹਨੇ ਮੀਟਰ ਲਵਾ ਦਿੱਤਾ ਸੀ ਪਹਿਲਾਂ ਮੇਰਾ, ਉਹ ਵੀ ਮੀਟਰ ਮੈਂ ਏਦਾਂ ਹੀ ਸਰ ਲਗਵਾ ਲਿੱਤਾ। ਚਲੋ ਬੜੇ ਮਤਲਬ ਕਿ ਛੇੜਖਾਨੀ ਕਰਦਾ, ਇਹ ਹਟਦਾ ਨਹੀਂ ਪਿਆ, ਕਿਉਂਕਿ ਸਾਡੇ ਤੇ ਅਸੀਂ ਤੇ ਗਰੀਬ ਬੰਦੇ ਹਾਂ, ਅਸੀਂ ਤੇ ਉਹ ਕਮਾਉਣਾ ਤੇ ਉਹ ਖਾਣਾ। ਇਹ ਧੱਕਾ ਕਰਦਾ, ਜਿਹਦੇ ਨਾਲ ਵੀ ਕਰਦਾ ਧੱਕਾ ਹੀ ਕਰਦਾ ਜੋ।
ਜਾਣ ਬੁੱਝ ਕੇ ਕਰ ਰਿਹਾ ਤੁਹਾਡੇ?
ਹਾਂਜੀ ਸਰ, ਇਹ ਸਾਡੇ ਨਾਲ ਜਾਣਬੁੱਝ ਕੇ ਕਰਦਾ ਪਿਆ।
ਕੀ ਲੱਗਦਾ ਕਿ ਵਿਆਜ ਜਿਹੜੀ ਆ, ਜਿਹੜਾ ਵਿਆਜ ਤੇ ਪੈਸੇ ਦੇ ਦੇ ਕੇ ਤੇ ਇਸ ਤਰ੍ਹਾਂ ਲੋਕਾਂ ਦੇ ਉੱਤੇ ਇਸ ਤਰ੍ਹਾਂ ਹੀ ਨਜਾਇਜ਼ ਕਬਜ਼ੇ ਜਾਂ ਨਜਾਇਜ਼
ਸਰ ਇਹਨੇ ਬੜੇ ਮਕਾਨ ਹੜੱਪੇ ਜੇ, ਦੇਖੋ ਤੁਸੀਂ ਇਹਦੀ ਇਨਕੁਆਰੀ ਤੇ ਕਰਾਓ ਪਹਿਲਾਂ ਤੁਸੀਂ, ਇਹਨੇ ਮਕਾਨ ਇਹਦੇ ਪ੍ਰਾਪਰਟੀ ਆਈ ਕਿੱਥੋਂ ਆ ਦੱਸੋ।
ਇੱਕ ਲੇਡੀਜ਼ ਵੀ ਮਰੀ ਹੈ, ਇੱਕ ਲੇਡੀਜ਼ ਵੀ ਮਰੀ ਹੈ ਇਹਦੇ ਵਿੱਚ।
ਹਾਂਜੀ ਸਰ, ਇਹਨਾਂ ਨੇ ਸਾਨੂੰ ਧਮਕੀ ਵੀ ਲਗਾਈ ਹੋਈ ਆ।
ਇਸ ਚੀਜ਼ ਦੀ ਧਮਕੀ?
ਸਰ ਇਹਨੇ ਕਿਹਾ ਵੀ ਮੈਂ ਤੇਰੇ ਘਰ ਵਾਲੇ ਨੂੰ ਪਾਊਡਰ ਨਸ਼ੀਲਾ ਕੋਈ ਵੀ ਮਤਲਬ ਕਿ ਨਸ਼ੀਲੀ ਚੀਜ਼ ਪਾ ਕੇ ਨਾ ਇਹਨੂੰ ਮੈਂ ਜੇਲੇ ਧੱਕ ਦੇਣਾ ਤੇ ਇਹਦੀ ਜ਼ਮਾਨਤ ਨਹੀਂ ਹੋਣ ਦੇਣੀ ਵੀ, ਤੇ ਤੂੰ ਸਾਰੀ ਉਮਰ ਜੇਲ੍ਹਾਂ 'ਚ ਧੱਕੇ ਖਾ ਲੇਂਗੀ।
ਨਾਲੇ ਬੰਦੇ ਵੀ ਰੱਖੇ ਮੈਂ ਗੈਂਗਸਟਰ।
ਕਿੰਨੇ ਕਿਹਾ ਗੱਲ?
ਸਰ ਲਾਲੀ ਨੇ ਕਿਹਾ ਏ।
ਜਿਹੜੇ ਬੰਦੇ ਨੂੰ ਦਰਖਾਸਤ ਸੀ?
ਹਾਂਜੀ।
ਭਾਜੀ ਵਿਜੇ ਕੁਮਾਰ ਜੀ, ਥਾਣਾ ਮੋਹਕਮ ਆਪਣਾ ਨਿਊ ਪ੍ਰੀਤ ਨਗਰ, ਜੱਟਾਂ ਦੀ ਮੜੀਆਂ।
ਕਿੱਥੇ ਰਹਿੰਦੇ?
ਕੀ ਗੱਲਬਾਤ ਹੋਈ ਜਿਹੜਾ ਇਹ ਥਾਣੇ?
ਭਾਜੀ ਇਹ ਗੱਲਬਾਤ ਹੈ, ਇਹ ਕੱਲ ਸਾਨੂੰ ਮੁਕੇ ਸੱਦਿਆ ਗਿਆ, ਸਾਨੂੰ ਟੌਰਚਰ ਕੀਤਾ ਗਿਆ ਕਿ ਤੁਹਾਡੇ ਤੇ ਪਰਚਾ ਦਰਜ ਕਰਾਂਗੇ। 15 ਸਾਲ ਤੋਂ ਇੱਕੋ ਮਕਾਨ 'ਚ ਹੀ ਰਹਿੰਦੇ ਆ ਤੇ ਸਾਡੇ ਤੇ ਚੋਰੀ ਦਾ ਇਲਜ਼ਾਮ ਲਾਉਂਦੇ ਆ ਤੇ ਮਕਾਨ 'ਚ ਰਹਿਣ ਤੇ ਕਹਿੰਦੇ ਅਸੀਂ ਤੁਹਾਨੂੰ ਮਕਾਨ ਦੇ ਰਹਿੰਦੇ ਆ। ਠੀਕ ਹੈ ਜੀ, ਮਕਾਨ ਦੇ ਇਹਨੂੰ 20,000 ਰੁਪਇਆ ਵੀ ਦਿੱਤਾ। ਠੀਕ ਹੈ, ਇਹਨੇ ਕਿ ਲੋਨ ਵਾਲੇ ਨੂੰ 20,000 ਰੁਪਇਆ ਵੀ ਦਿੱਤਾ। ਇਹਨੂੰ ਕਈ ਪੈਸੇ ਦੇ ਤੇ ਇਹਨੂੰ 20,000 ਕੇ ਤੇਰਾ ਮਕਾਨ ਅਸੀਂ ਲੋਨ ਕਰ ਰਹੇ, ਸਾਡੇ ਕੋਲ ਚੈੱਕ ਵੀ ਲੈ ਗਏ।
ਕਾਹਦੇ ਪੈਸੇ ਦਿੱਤੇ?
ਠੀਕ ਹੈ ਜੀ, ਦੋ ਚੈੱਕ ਲੈ ਗਏ, ਨਾਲ ਇੱਕ ਗਏ।
ਤੁਸੀਂ ਕਾਹਦਾ ਲੋਨ ਕਰਾਇਆ ਸੀ?
ਲੋਨ ਮਕਾਨ ਦਾ ਲੋਨ ਕਰਾਇਆ ਸੀ ਇਹਨੂੰ ਵੀ।
ਰਹਿੰਦੇ ਪਏ?
ਹਾਂਜੀ, ਜਿਹਦੇ ਲੋਨ ਕਰਾਇਆ ਸੀ ਤੇ ਇਹਨੇ ਆਪਣਾ 20,000 ਰੁਪਇਆ ਵੀ ਦਵਾਇਆ ਨੇ ਲੋਨ ਵਾਲੇ ਨੂੰ। ਦੋ ਚੈੱਕ ਵੀ ਲੈ ਗਿਆ ਜੀ ਤੇ ਇੱਕ ਤਾਂ ਆਪਣਾ ਗ੍ਰੀਨ ਕਾਰਡ ਲੈ ਗਿਆ ਜੀ, ਕੋਰਾ ਕਾਗਜ਼ ਤੇ ਨਾਲ ਸਟਾਂਪ ਤੇ ਸਾਈਨ ਕਰਾ ਕੇ ਕਿ ਤੂੰ ਸਾਡਾ ਛੋਟਾ ਭਰਾ ਏ, ਜੇ ਤੂੰ ਸਾਡਾ ਛੋਟਾ ਭਰਾ ਏ ਤੇ ਤੂੰ ਸਾਡੇ ਤੇ ਯਕੀਨ ਕਰ।
ਕਾਰਨ ਕੀ ਸਮਝਦੇ ਵੀ ਇੰਨਾ ਚਿਰ ਹੋ ਗਿਆ ਤੁਹਾਨੂੰ, ਪਹਿਲੋਂ ਕਦੀ ਇਲਜ਼ਾਮ ਨਹੀਂ ਲੱਗਾ ਚੋਰੀ ਦਾ, ਹੁਣ ਕਾਹਦੀ ਗੱਲੋਂ ਲਾਇਆ?
ਤੇ ਹੁਣ ਜੀ ਇਹ ਸਾਨੂੰ ਇਹ ਮਕਾਨ ਤੋਂ ਮੁੱਕਰ ਗਿਆ ਜੀ। ਇਹਨੂੰ ਕਹਿੰਦਾ ਜੀ ਤੁਹਾਨੂੰ ਮਕਾਨ ਨਹੀਂ ਦੇਣਾ ਤੇ ਬਸ ਚੋਰੀ ਦਾ ਆਏ ਹੁਣ ਝੂਠਾ ਨਾਂ ਲਾਤਾ ਕਿ ਕਹਿੰਦਾ ਏਸੀ ਵੀ ਸਾਡਾ, ਇੱਥੇ 1.5 ਕਿਲੋ ਸੋਨਾ ਪਿਆ ਸੀ ਉੱਪਰ ਤੇ ਤੁਹਾਨੂੰ ਮਕਾਨ ਅਸੀਂ ਆਪਣਾ ਦਿੱਤਾ ਸੀ ਤੇ ਤੁਸੀਂ ਮੰਗ ਆਹੀ ਕਹਿੰਦਾ ਤੇ ਅਸੀਂ ਸੋਨਾ ਕੱਢਣ ਵਾਲੇ ਬੰਦੇ, ਸਾਨੂੰ 15 ਸਾਲ ਹੋ ਗਏ ਤੇ ਰਹਿੰਦੇ ਆ।
ਮੰਗ ਕੀ ਕਰਦੇ?
ਅਸੀਂ ਚੋਰੀ ਕਰਨਾ, ਈ ਰਿਕਸ਼ਾ ਕਮਾਉਣ ਵਾਲੇ ਬੰਦੇ।
ਬੈਕਗ੍ਰਾਉਂਡ ਕਿਸ ਤਰ੍ਹਾਂ ਦੀ ਇਸ ਬੰਦੇ ਦੀ?
ਇਹ ਬੰਦੇ ਦੀ ਬੈਕਗ੍ਰਾਉਂਡ ਭਾਈ ਤੇ ਪੁੱਛ ਲਓ, ਸਨ ਸਿਟੀ ਥਾਣੇ ਦੇ ਵਿੱਚ ਵੀ ਪੁੱਛ ਲਓ ਤੇ ਅੱਗੇ ਵੀ ਮੁਕੇ ਥਾਣੇ ਹੈਗਾ ਜੀ ਤੇ।
ਰਜਿੰਦਰ ਕੁਮਾਰ ਮਕਾਨ ਮਾਲਕ ਆ। ਇਹਨੇ ਸਾਲ 2018 ਵਿੱਚ ਇੱਕ ਆਪਣਾ ਜਿਹੜਾ ਇੱਕ ਮਕਾਨ ਆ, ਜਿਹਦੇ ਵਿੱਚ ਦੋ ਕਮਰੇ ਆ, ਇੱਕ ਥੱਲੇ ਆ, ਇੱਕ ਉੱਪਰ ਆ, ਇਹਨੇ ਰੇਖਾ ਤੇ ਉਹਦੇ ਘਰ ਵਾਲੇ ਵਿਜੇ ਨੂੰ ਉਹਨੂੰ ਕਿਰਾਏ ਤੇ ਦਿੱਤਾ ਸੀ 2000 ਪਰ ਮਹੀਨੇ ਤੇ। ਤੇ ਹੁਣ ਇਹ ਕਰੀਬ 2 ਸਾਲ ਹੋ ਗਏ ਆ ਜਾਂ ਨਾ ਤੇ ਰੇਖਾ ਉਹਨੂੰ ਕਿਰਾਇਆ ਦੇ ਰਹੀ ਆ ਤੇ ਨਾ ਮਕਾਨ ਖਾਲੀ ਕਰ ਰਹੀ ਆ, ਜਿਹਦੇ ਸੰਬੰਧੀ ਦੋਵਾਂ ਧਿਰਾਂ ਨੇ ਕੋਰਟ 'ਚ ਕੇਸ ਵੀ ਕੀਤੇ ਆ, ਜਿਹਦੀ ਅਗਲੀ ਤਰੀਕ 7/7/2025 ਪਈ ਆ। ਤੇ ਇਹਦੇ ਇੱਕ ਜਿਹੜੀ ਦਰਖਾਸਤ ਆ, ਇਹਨੇ ਮਕਾਨ ਮਾਲਿਕ ਨੇ ਦਿੱਤੀ ਸੀ ਵੀ ਰੇਖਾ ਦੇ ਖਿਲਾਫ ਵੀ ਇਹ ਮੇਰਾ ਖਾਲੀ ਨਹੀਂ ਕਰ ਰਹੇ। ਉਹਦੇ ਸੰਬੰਧੀ ਦੋਵਾਂ ਧਿਰਾਂ ਨੂੰ ਬੁਲਾਇਆ, ਜਿਨ੍ਹਾਂ ਨੇ ਹੁਣ ਸਹਿਮਤੀ ਨਾਲ 2 ਦਿਨ ਦਾ ਟਾਈਮ ਲਿਆ। 2 ਦਿਨ ਦਾ ਟਾਈਮ ਇਹਨਾਂ ਆਪਸ 'ਚ ਲਿਆ ਵਾ, ਜੇ ਤੇ ਇਹਨਾਂ ਦਾ ਨਿਬੜ ਜਾਂਦਾ ਕੋਈ ਠੀਕ ਹੈ, ਨਹੀਂ ਤੇ ਕੋਰਟ ਕੇਸ ਕੀਤਾ, ਜੋ ਅਦਾਲਤ ਫੈਸਲਾ ਕਰੇਗੀ ਉਹ ਦੋਵਾਂ ਨੂੰ ਮਨਜ਼ੂਰ ਹੋਵੇਗਾ।
ਸਰ, ਜਿਹੜਾ ਦਰਖਾਸਤ ਦੇਣ ਵਾਲਾ ਵਾ ਰਜਿੰਦਰ ਕੁਮਾਰ, ਉਹਨੇ ਕਿਹਾ ਜੀ ਮੇਰੇ ਘਰੋਂ ਇਹਨਾਂ ਨੇ ਜਿਹੜਾ ਮਕਾਨ ਸੀਗਾ ਕਿਰਾਏ ਤੇ ਦਿੱਤਾ, ਇੱਕ ਕਮਰੇ ਦੇ ਵਿੱਚ ਸੋਨਾ ਸੀਗਾ, LED ਵਗੈਰਾ, ਹੋਰ ਵੀ ਸਮਾਨ ਜਿਹੜਾ ਘਰੇਲੂ ਵਰਤਣ ਵਾਲਾ, ਉਹ ਇਹਨਾਂ ਨੇ ਚੋਰੀ ਕਰਕੇ ਵੇਚਤਾ ਜੀ।
ਆਹੋ, ਵੀ ਤਸਦੀਕ ਕਰ ਰਹੇ ਆ, ਜੋ ਤਸਦੀਕ 'ਚ ਪਾਇਆ ਜਾਊਗਾ ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਕੀ ਸਰ ਲੱਗਦਾ ਕਿ 15 ਸਾਲ ਦਾ ਮਕਾਨ ਜਿਹੜਾ ਦਿੱਤਾ ਕਿਰਾਏ ਤੇ, ਉਹਦੇ ਵਿੱਚ ਆਪਾਂ ਸਮਾਨ ਜਿਹੜਾ ਇਸ ਤਰ੍ਹਾਂ ਹੀ 15 ਸਾਲ ਤੋਂ ਪਿਆ ਹੋਵੇ ਤੇ ਬਾਅਦ ਚ ਚੋਰੀ ਦਾ?
ਅੱਜ ਕੱਲ੍ਹ ਤੇ ਚੱਲਦਾ ਪਿਆ ਵਾ, ਘਰਾਂ ਦੇ ਲੋਕ ਬਣੇ ਬਣਾਏ ਮਕਾਨ ਦੇ ਦਿੰਦੇ ਕਿਰਾਏ ਤੇ, ਜਿਹਦੇ 'ਚ ਸਾਰੇ ਸਮਾਨ ਹੁੰਦੇ ਨੇ। ਇਹ ਤੇ ਕੋਈ ਗੱਲ ਨਹੀਂ ਹੈਗੀ, ਬਾਕੀ ਵੈਰੀਫਾਈ ਕਰ ਰਹੇ ਆ, ਜੋ ਸਾਹਮਣੇ ਆਊਗਾ ਦਰਿਆਫਤ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਸਰ, ਰੇਖਾ ਹੋਣਾ ਦਾ ਕਹਿਣਾ ਹੈ ਕਿ ਜਿਹੜਾ ਰਜਿੰਦਰ ਕੁਮਾਰ ਉਹਦਾ ਵਿਆਜ ਦਾ ਕੰਮ ਹੈ ਤੇ ਵਿਆਜੀ ਆ ਤੇ ਉਹ ਬਿਨਾਂ ਲਾਇਸੈਂਸ ਤੋਂ ਵਿਆਜ ਦਾ ਕੰਮ ਕਰਦਾ ਤੇ।
ਨਹੀਂ, ਇਹਦੇ ਬਾਰੇ ਸਾਨੂੰ ਨਹੀਂ ਕੋਈ ਜਾਣਕਾਰੀ। ਨਹੀਂ ਜੀ, ਇਹਦੇ ਬਾਰੇ ਸਾਨੂੰ ਕੋਈ ਜਾਣ।